ਹਰ 10 ਦਿਨ ਬਾਅਦ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਰਿਵਿਊ ਮੀਟਿੰਗ ਆਪਾਂ ਰੈਗੂਲਰਲੀ ਪਰਫਾਰਮੈਂਸ ਅਪਰੇਜ਼ਲ ਫੀਲਡ ਯੂਨਿਟਸ ਦੀ ਇਹ ਲੈਣਗੇ ਤੇ 12 ਦਿਨ ਬਾਅਦ ਅੱਜ ਆਪਾਂ ਦੁਬਾਰਾ ਲਿੱਤੀ ਹੈ। ਡਿਟੇਲਡ ਪਰਫਾਰਮਾ ਇਹਨਾਂ ਨੂੰ ਸਰਕੂਲੇਟ ਕੀਤਾ ਸੀਗਾ ਫੀਲਡ ਯੂਨਿਟਸ ਨੂੰ। ਪਰਫਾਰਮਾ ਚ ਐਂਟੀ ਡਰੱਗ ਡਰਾਈਵ, ਯੁੱਧ ਨਸ਼ਿਆਂ ਵਿਰੁੱਧ, ਚਲਾਨਿੰਗ ਜਿਹੜੀ ਹੈ ਕਿੰਨੀ ਹੋ ਰਹੀ ਹੈ, ਕੰਪਲੇਂਟਸ ਡਿਸਪੋਜ਼ਲ ਹੋ ਗਈ, ਫਿਰ ਚਲਾਨ ਟੂ ਕੋਰਟ ਕਿੰਨੇ ਹੋ ਰਹੇ ਹੈ, ਅਨਟ੍ਰੇਸਡ, ਕੈਂਸਲੇਸ਼ਨਸ, ਪੀਓ ਕਿੰਨੇ ਫੜੇ ਜਾ ਰਹੇ ਹੈ, ਪ੍ਰੀਵੈਂਟਿਵ ਐਕਸ਼ਨ ਕਿੰਨਾ ਹੋ ਰਿਹਾ ਹੈ। ਇਹ ਬੇਸਿਕ ਪੈਰਾਮੀਟਰਸ ਹੈ ਪੁਲਿਸਿੰਗ ਦੇ, ਕੋਰ ਪੁਲਿਸਿੰਗ ਦੇ, ਤੇ ਇਹਨਾਂ ਨੂੰ ਅਸੈਸ ਹਰ 10 ਦਿਨ, 10 ਤੋਂ 12 ਦਿਨ ਬਾਅਦ ਆਪਾਂ ਕਰਾਂਗੇ। ਜ਼ਿੰਮੇਵਾਰੀ ਫਿਕਸ ਹੋਗੀ, ਜਿਹੜੀ ਪੁਲਿਸ ਸਟੇਸ਼ਨ, ਸਬ ਡਿਵੀਜ਼ਨ ਤੇ ਜ਼ੋਨ ਦੇ ਆਫਸਰਸ ਹੈ, ਉਹਨਾਂ ਦੀ ਜ਼ਿੰਮੇਵਾਰੀ। ਤੇ ਅੱਜ ਪਹਿਲੀ ਰਿਵਿਊ ਮੀਟਿੰਗ ਆਪਾਂ ਲਿੱਤੀ ਹੈ ਤੇ ਹਰੇਕ ਪਹਿਲੂ ਨੂੰ ਟੱਚ ਕੀਤਾ ਗਿਆ ਹੈ ਕਿ ਕੋਰ ਪੁਲਿਸਿੰਗ ਵਿੱਚ ਉਹ ਕੀ ਕਰ ਰਹੇ ਨੇ, ਤੇ ਹਰੇਕ ਪੈਰਾਮੀਟਰ ਦੇ ਆਪਾਂ ਪੁਆਇੰਟਸ ਰੱਖੇ ਹਨ। ਉਨ ਪੁਆਇੰਟਸ ਦੇ ਹਿਸਾਬ ਨਾਲ ਲੀਸਟ ਪਰਫਾਰਮਿੰਗ ਜਿਹੜੇ ਪੁਲਿਸ ਸਟੇਸ਼ਨਸ ਹੈ, ਉਹ ਕੱਢੇ ਗਏ ਤੇ ਬੈਸਟ ਪਰਫਾਰਮਿੰਗ ਪੁਲਿਸ ਸਟੇਸ਼ਨਸ ਉਹ ਕੱਢੇ ਗਏ। ਇਸ ਤੋਂ ਫਾਇਦਾ ਇਹ ਹੁੰਦਾ ਹੈ ਕਿ ਜਿਹੜੀ ਫੋਰਸ ਹੈ ਫੀਲਡ ਦੀ, ਉਹ ਮੋਟੀਵੇਟਿਡ ਰਹਿੰਦੀ ਹੈ, ਕਨਸਟੈਂਟ ਸੁਪਰਵਿਜ਼ਨ ਰਹਿੰਦੀ ਹੈ, ਉਹਨਾਂ ਨੂੰ ਇਹ ਪਤਾ ਰਹਿੰਦਾ ਹੈ ਕਿ ਕੀ ਚੀਜ਼ ਇੰਪੋਰਟੈਂਟ ਹੈ, ਕੀ ਚੀਜ਼ ਇੰਪੋਰਟੈਂਟ ਨਹੀਂ ਹੈ ਸਰਕਾਰ ਲਈ ਤੇ ਪੁਲਿਸ ਡਿਪਾਰਟਮੈਂਟ ਲਈ, ਡੀਜੀ ਸਾਹਿਬ ਲਈ। ਤੇ ਇਹ ਪਹਿਲੀ ਰਿਵਿਊ ਮੀਟਿੰਗ ਸੀਗੀ। ਨੈਕਸਟ ਰਿਵਿਊ ਮੀਟਿੰਗ ਜਿਹੜੀ ਹੈ, ਉਹ 10 ਦਿਨ ਬਾਅਦ ਹੋਊਗੀ ਤੇ ਇਹਨਾਂ ਨੂੰ ਸਟ੍ਰਿਕਟਲੀ, ਜਿਹੜੇ ਅੰਡਰ ਪਰਫਾਰਮਿੰਗ ਪੁਲਿਸ ਸਟੇਸ਼ਨਸ ਹੈ, ਉਹਨਾਂ ਨੂੰ ਸਟ੍ਰਿਕਟਲੀ ਕਹਿਤਾ ਹੈ ਕਿ ਨੈਕਸਟ ਟਾਈਮ ਰਿਵਿਊ ਮੀਟਿੰਗ 'ਚ ਉਹਨਾਂ ਦਾ ਨਾਂ ਆਉਂਦਾ ਹੈ ਤੇ ਫਿਰ ਉਹਨਾਂ ਦੀ ਜਗ੍ਹਾ ਕੋਈ ਹੋਰ ਕੰਮ ਕਰੂਗਾ।
ਸਰ, 10 ਦਿਨਾਂ 'ਚ ਕੀ ਪ੍ਰੋਗਰੈਸ ਹੋਈ ਹੈ, ਜਦੋਂ ਤੁਸੀਂ ਲਾਸਟ ਗੱਲ ਕੀਤੀ?
ਪ੍ਰੋਗਰੈਸ ਤਿੰਨ ਚਾਰ ਚੀਜ਼ਾਂ 'ਚ ਆਪਣੀ ਜ਼ਿਆਦਾ ਅੱਛੀ ਪ੍ਰੋਗਰੈਸ ਹੋਈ ਹੈ। ਇੱਕ ਤਾਂ ਪ੍ਰੀਵੈਂਟਿਵ ਐਕਸ਼ਨ ਕਾਫੀ ਹੋਏ ਹੈ, ਨੰਬਰ 1। ਨੰਬਰ 2, ਪੀਓ ਹੁਣ ਗ੍ਰਿਫਤਾਰ ਹੋਣੇ ਸ਼ੁਰੂ ਹੋਏ ਹੈ। ਨੰਬਰ 3, ਕੇਸ ਡਿਸਪੋਜ਼ਲ ਜਿਹੜੀ ਹੈ, ਜਿਹੜੇ ਕੇਸ ਡਿਸਪੋਜ਼ਲ, ਚਾਹੇ ਉਹ ਟੂ ਕੋਰਟ ਕਰਾਉਣ, ਆਪਾਂ ਅਨਟ੍ਰੇਸ ਦੇਣ ਜਾਂ ਕੈਂਸਲੇਸ਼ਨ ਕਰਨ, ਉਹਦੇ 'ਚ ਵੀ ਥੋੜੀ ਇੰਪਰੂਵਮੈਂਟ ਆਈ ਹੈ। ਦੋ ਤਿੰਨ ਨਈ ਚੀਜ਼ਾਂ ਜਿਹੜੀ ਆਪਾਂ ਸ਼ੁਰੂ ਕੀਤੀਆਂ ਸੀਗੀਆਂ, ਉਹ ਵੀ ਸਟਾਰਟ ਹੋਇਆ, ਬਟ I am hopeful ਕਿ ਨੈਕਸਟ ਮੀਟਿੰਗ ਤੇ, ਨੈਕਸਟ ਰਿਵਿਊ ਮੀਟਿੰਗ ਤੇ ਉਹ ਹੋਰ ਬੈਟਰ ਹੋਊਗਾ।
ਸਰ, DGP Gaurav Yadav 31 ਮਈ ਦਾ ਲਾਸਟ ਡੈਡਲਾਈਨ ਦਿੱਤੀ ਹੈ ਪੂਰੇ ਪੰਜਾਬ ਦੇ ਹਰ ਪੁਲਿਸ ਸਟੇਸ਼ਨ, ਐਸਐਸਪੀ ਔਰ CP ਸਾਹਿਬ ਨੂੰ। ਲੱਗ ਰਿਹਾ ਵੀ ਹੁਣ ਨਸ਼ਾ ਮੁਕਤ ਪੰਜਾਬ ਤੁਸੀਂ ਕਰੋਗੇ ਬਕਾਇਦਾ, ਇੱਕ ਮਹੀਨਾ ਸੇ 4 ਦਿਨਾਂ ਬਾਅਦ?
ਦੇਖੋ, ਪਤਾ ਕੀ ਹੈ, ਡੈਡਲਾਈਨ ਜਿਹੜੀ ਡੀਜੀ ਸਾਹਿਬ ਨੇ ਦਿੱਤੀ ਹੈ, ਉਹਦੇ ਲਈ 24 ਘੰਟੇ ਕੰਮ ਹੋ ਰਿਹਾ ਜੀ।
ਕੈਟਾਗਰੀਜ਼ ਵੰਡੀ ਗਈਆਂ, ਜਿਹੜੇ ਨਸ਼ਾ ਤਸਕਰ ਹੈ ਆਇਡੈਂਟੀਫਾਈਡ ਹੈ ਰੈਗੂਲਰ, ਜਿਵੇਂ ਮੈਂ ਕੱਲ ਕਿਹਾ ਸੀਗਾ ਸਰਜੀਕਲ ਸਟ੍ਰਾਈਕਸ ਹੋ ਰਹੀਆਂ। ਜਿਹੜੇ ਬੰਦੇ ਖਾਣ ਪੀਣ ਦੇ ਆਦੀ ਹੈ, ਉਹ ਵੀ ਆਪਾਂ 18 ਬੰਦੇ, ਅੱਜ ਮੇਰੇ ਖਿਆਲ 'ਚ 26 ਹੋ ਗਏ, ਉਹ 26 ਬੰਦੇ ਆਪਾਂ ਭਰਤੀ ਕਰਾਏ ਹੈ। ਇੱਕ ਨੋਡਲ ਅਫਸਰ ਅਪਾਇੰਟ ਕੀਤਾ ਗਿਆ ਹੈ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ, ਜਿਹੜਾ ਜਿੰਨੇ ਵੀ ਨਸ਼ਾ ਛੁਡਾਊ ਕੇਂਦਰ ਹੋ ਗਏ, ਓਟਸ ਕਲੀਨਿਕ ਹੋ ਗਏ ਜਾਂ ਸਿਵਲ ਡਿਪਾਰਟਮੈਂਟ ਦੇ ਉਹ ਮਹਿਕਮੇ ਜਿਹੜੇ ਨਸ਼ੇ ਨੂੰ ਡੀਲ ਕਰਦੇ, ਉਹਨਾਂ ਨਾਲ ਕੋਆਰਡੀਨੇਟ ਕਰੇਗਾ ਜੀ। ਤੇ ਸਾਰੇ ਡਿਪਾਰਟਮੈਂਟ ਜਦ ਰਲ ਮਿਲ ਕੇ ਕੰਮ ਕਰਨ ਤੇ ਜ਼ਿਆਦਾ ਮੁਸ਼ਕਿਲ ਨਹੀਂ ਹੈ।
ਸਰ, ਇਹ ਵੀ ਆ ਕੋਈ ਅਪਡੇਟ ਦਿੱਤੀ ਗਈ, ਜਿਹੜੇ ਬੰਦੇ ਨਸ਼ਾ ਲੈ ਕੇ ਆਉਂਦੇ, ਜਿਹੜੇ ਨਸ਼ਾ ਕਰਦੇ, ਉਹਨਾਂ ਤੋਂ ਅਪਡੇਟ ਮਿਲ ਰਹੀ ਹੈ ਵੀ ਕਿ ਅਸੀਂ ਕਿੱਥੋਂ ਖਰੀਦਦੇ ਹਾਂ ਨਸ਼ਾ?
ਇਹ ਤਾਂ ਮਿਲਦੀ ਰਹਿੰਦੀ ਹੈ ਜੀ। ਇਹ ਤੇ ਤਾਂ ਪੁਲਿਸ ਦਾ ਕੋਰ ਵਰਕਿੰਗ ਹੈ, ਇਹ ਤਾਂ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ।
ਤੇ ਸਰ, ਕਿੰਨੇ ਕੁ ਹੁਣ ਤੱਕ?
बेस्ट परफॉर्मिंग थाना कौन सा रहा और सबसे?
ਇਹ ਨੈਕਸਟ ਟਾਈਮ ਦੱਸਾਂਗਾ ਮੈਂ ਤੁਹਾਨੂੰ। ਇਹ ਅੱਜ ਨਾ ਪਹਿਲੀ ਰਿਵਿਊ ਮੀਟਿੰਗ ਸੀਗੀ, ਪਹਿਲੀ ਰਿਵਿਊ ਮੀਟਿੰਗ ਸੀਗੀ।
एक सर, आपने कहा था कि आठ सड़कों पे हमें जल्द एक्शन देखने को
ਉਹ ਮਿਲੇਗਾ ਆਪਕੋ। ਕਿੰਨੀ ਹੋ ਗਈਆਂ? 6 ਹੋ ਗਈਆਂ, ਦੋ ਰਹਿ ਗਈਆਂ। ਯੈਲੋ ਲਾਈਨ ਜਿਹੜੀ ਲੱਗਣੀ ਸੀਗੀ ਨਾ, ਉਹ ਕਾਰਪੋਰੇਸ਼ਨ ਨੇ ਲਗਾਉਣੀ ਸੀਗੀ। 6 ਚ ਲਾ ਚੁੱਕੇ ਹਾਂ, ਦੋ ਰਹਿ ਗਈਆਂ, ਉਹ 2-3 ਦਿਨ ਚ ਹੋ ਜਾਣਗੀਆਂ, ਫਿਰ ਤੁਸੀਂ ਐਕਸ਼ਨ ਦੇਖੋਗੇ।
ਤੇ ਸਰ, ਕੋਈ 92 ਵੀ ਕਰ ਰਹੇ ਹੋ ਲੁਧਿਆਣੇ ਦੇ
ਸਪੋਰਟ ਪੂਰੀ ਮਿਲ ਰਹੀ ਹੈ?
ਕਾਰਪੋਰੇਸ਼ਨ ਦੀ ਸਪੋਰਟ ਪੂਰੀ ਮਿਲ ਰਹੀ ਹੈ ਜੀ।
ਸਰ, ਕੋਈ 92 ਵੀ ਕਰ ਰਹੇ ਹੋ
ਐਨਡੀਪੀਐਸ ਐਕਟ ਦੇ ਅਧੀਨ ਜਿਹੜੇ ਮਾਮਲੇ ਦਰਜ ਹੁੰਦੇ ਆ।
ਸੀ ਰੋਡ ਉਹ ਹੁਣ?
ਨਹੀਂ, ਸਭ ਤੋਂ ਪਹਿਲਾਂ ਆਪਾਂ ਜਿਹੜੀ 8 ਰੋਡਸ ਹੈ, ਉਹਨਾਂ ਨੂੰ ਡੋਮੀਨੇਟ ਕਰਕੇ ਰੱਖੀਏ। It has to go phase wise. ਆਪਾਂ 10 ਚੀਜ਼ਾਂ ਕਰ ਲਈਏ, ਉਹਨੂੰ ਸਸਟੇਨ ਨਾ ਕਰ ਪਾਈਏ, ਉਹ ਕੋਈ ਫਾਇਦਾ ਨਹੀਂ ਇਸ ਚੀਜ਼ ਦਾ।
ਸਰ, ਈ ਰਿਕਸ਼ਾ ਲਈ ਤੁਸੀਂ ਕਹਿ ਰਹੇ
ਸਰ, ਐਨਡੀਪੀਐਸ ਐਕਟ ਦੇ ਜਿਹੜੇ ਮਾਮਲੇ ਦਰਜ ਹੁੰਦੇ ਨੇ, ਉਹਦੇ ਵਿੱਚ ਕਈ ਵਾਰੀ 4 ਤੋਂ 6 ਮਹੀਨੇ ਚਲਾਨ ਨਹੀਂ ਪੇਸ਼ ਹੁੰਦੇ ਤੇ ਜਿਹਦਾ ਫਾਇਦਾ ਜਿਹੜਾ ਹੈਗਾ ਵਾ ਉਹ ਆਰੋਪੀਆਂ ਨੂੰ ਮਿਲ ਜਾਂਦਾ ਹੈ।
ਨਹੀਂ, ਜਿਹੜੇ ਚਲਾਨ ਜਿਹੜੇ ਹੈ, ਉਹ ਜਿਹੜਾ ਤੁਸੀਂ ਡਿਫਾਲਟ ਬੇਲ ਦੀ ਗੱਲ ਕਰ ਰਹੇ ਹੋ, ਉਹ ਤਾਂ ਡੀਜੀ ਸਾਹਿਬ ਬਿਲਕੁਲ ਸਟ੍ਰਿਕਟ ਹੈ। ਉਹਦੇ 'ਚ ਤਾਂ ਕੋਈ ਮਾਫੀ ਨਹੀਂ ਹੈ। ਜਿਹੜੇ ਐਨਡੀਪੀਐਸ ਐਕਟ 'ਚ ਕੇਸ ਰਜਿਸਟਰ ਹੁੰਦੇ ਹੈ, ਉਹ ਵਿਦਇਨ ਟਾਈਮ ਫਰੇਮ ਚਲਾਨ ਲੁਧਿਆਣਾ ਕਮਿਸ਼ਨਰੇਟ 'ਚ ਕੋਰਟ 'ਚ ਜਾ ਰਹੇ ਹੈ।
ਸਰ,
ਸਰ, ਈ ਰਿਕਸ਼ਾ ਲਈ ਤੁਸੀਂ ਕਿਹਾ ਸੀਗਾ ਵੀ।
ਪਹਿਲਾਂ 8 roads, first 8 roads, then next we'll go for e rickshaw.
Sir, आजकल एक बड़े सारे मामले इस तरह के आ रहे हैं, रिवॉल्वर लेके फायरिंग, इस तरह का, उस पर कुछ?
ਰਿਵਾਲਵਰ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਮਾਮਲੇ 70% ਘੱਟ ਹੋ ਗਏ, ਤੁਸੀਂ ਡਾਟਾ ਨਿਕਾਲ ਕੇ ਦੇਖ ਲਓ।
ਸਰ, ਇੱਕ ਵੱਖਰੇ ਮਾਮਲੇ ਦੇ ਵਿੱਚ
ਨਾ ਨਾ,
ਜਿਹੜੇ ਰਿਨਿਊ ਵੀ ਹੋ ਰਹੇ ਤਾਂ ਉਹ ਉਸਦੀ ਪਹਿਲਾਂ ਜਾਂਚ ਕੀਤੀ ਜਾ ਰਹੀ ਕਿ ਪਹਿਲਾਂ?
ਨਾ ਨਾ, ਜਾਂਚ ਸਾਰੀ ਹੋ ਰਹੀ ਹੈ ਜੀ, ਸਾਰੀ ਜਾਂਚ ਹੋ ਰਹੀ ਹੈ। ਜਿੱਥੇ ਜਿੱਥੇ ਸੀਸੀਟੀਵੀ ਕੈਮਰਾਜ਼ ਲੋਕਾਂ ਨੇ ਲਾਏ ਹੈ, ਐਕਸ਼ਨ ਇਮੀਡੀਏਟਲੀ ਹੋ ਰਿਹਾ ਹੈ। ਇਹ ਵੀ ਨਹੀਂ ਕਰ ਰਹੇ ਆਪਾਂ ਕਿ ਅਗਰ ਇੱਕ ਚੋਰੀ ਹੋ ਗਈ, ਤਿੰਨ ਚਾਰ ਚੋਰੀਆਂ ਇੱਕ ਪਰਚੇ ਚ ਪਾ ਦੇ। ਹਰੇਕ ਚੋਰੀ, ਹਰੇਕ ਵਹੀਕਲ ਥੈਫਟ ਅਲੱਗ ਕੇਸ ਰਜਿਸਟਰ ਹੋ ਰਿਹਾ ਹੈ।
ਸਰ, ਇੱਕ ਹੋਟਲਾਂ ਦੀ ਗੱਲ ਆ ਰਹੀ ਹੈ ਕਿ ਰਾਤ ਨੂੰ 2 ਵਜੇ ਤੱਕ ਖੁੱਲੇ ਰਹਿਣਗੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਹੋਟਲ ਤਾਂ 24 ਘੰਟੇ ਖੁੱਲੇ ਰਹਿੰਦੇ।
ਕੋਈ ਗੱਲ ਚੱਲ ਰਹੀ ਢਾਬਿਆਂ ਦੀ ਜਾਂ ਕੁਛ?
ਨਹੀਂ, ਦੇਖੋ, ਨਹੀਂ, ਦੇਖੋ, ਪਤਾ ਕੀ ਹੈ, ਪਹਿਲਾਂ ਨਾ ਕੋਈ ਆਰਡਰ ਨਹੀਂ ਸੀਗਾ।
ਅਰੋੜਾ ਜੀ ਵੱਲੋਂ ਕੋਈ ਗੱਲ-
ਪਹਿਲਾਂ ਕੋਈ ਆਰਡਰ ਨਹੀਂ ਸੀਗਾ ਕਿ ਕੋਈ ਵੀ ਈਟਿੰਗ ਪਲੇਸ ਕਦ ਤੱਕ ਖੁੱਲੀ ਰਹਿ ਸਕੇ, ਤੇ ਉਹ ਬਹੁਤ ਡਿਟੇਲਡ ਆਰਡਰ ਆਪਾਂ ਨਿਕਾਲਿਆ ਹੈ according to the excise policy, according to Ministry of Labour ਦੀ ਤੇ ਸਾਡੀ ਲਾਅ ਐਂਡ ਆਰਡਰ the issues ਨੂੰ ਦੇਖ ਕੇ ਉਹ ਬਹੁਤ ਡਿਟੇਲਡ ਆਰਡਰ ਨਿਕਾਲਿਆ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਏ। ਹੁਣ ਤੁਹਾਡੇ ਘਰ 'ਚ ਸ਼ਾਦੀ ਹੈ, ਤੁਸੀਂ ਕੋਈ ਹੋਟਲ ਬੁੱਕ ਕਰਨਾ ਹੈ, ਤੁਹਾਨੂੰ ਬਿਲਕੁਲ ਕਲੀਅਰ ਹੋਏ ਕਿ ਭਈ ਇਹ ਹੋਟਲ ਜਿਹੜਾ ਹੈ ਇਹ 2 ਵਜੇ ਤੱਕ ਖੁੱਲਾ ਰਹੇਗਾ, ਮਿਊਜ਼ਿਕ ਜਿਹੜੀ ਹੈ ਉਹ ਇੰਨੇ ਟਾਈਮ ਤੱਕ ਰਹੇਗੀ, ਇੰਨਾ ਡੈਸੀਬਲ ਰਹੇਗਾ, ਸੋ that ਕੋਈ ਡਿਪਾਰਟਮੈਂਟ ਤੁਹਾਨੂੰ ਤੰਗ ਨਾ ਕਰੇ, ਕੋਈ ਹੋਟਲ ਵਾਲੇ ਤੰਗ ਨਾ ਕਰਨ, ਤੁਹਾਡੇ ਕੋਲ ਆਰਡਰ ਹੋ।
ਸਰ, ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਦਾਂ ਭਾਰਤ ਨਗਰ ਚੌਂਕ ਤੋਂ ESI road ਤੋਂ ਰਾਤ ਨੂੰ ਅੱਡੇ ਲਾਣੇ ਸਟਾਰਟ ਹੋ ਗਏ ਆ। ਉੱਥੇ ਰਾਤ ਨੂੰ ਸ਼ਰਾਬੀ ਵੀ ਆਉਂਦੇ, ਹਰ ਤਰ੍ਹਾਂ ਦੇ ਬੰਦੇ ਆਉਂਦੇ।
ਨਹੀਂ, ਇਹ ਇੰਡੀਵਿਜੂਅਲ ਕੇਸ ਹੈ, ਇਹ ਤੁਸੀਂ ਮੈਨੂੰ ਦੱਸੋ, ਵੀਲ ਸੋਲਵ it.
Sir, ਇੱਕ ਰੇਲਵੇ ਲੋਕਲ ਅੱਡੇ ਕੋਲ ਜਿਹੜੇ ਮਾਈਨਰ ਬੱਚੇ ਹਜੇ ਵੀ ਉਹ ਫਿਊਲ ਲੈ ਰਹੇ ਨਸ਼ਾ, ਲੇਕਿਨ ਪੁਲਿਸ ਕਾਰਵਾਈ ਤਾਂ ਨਹੀਂ ਕਰਦੀ, ਵਿੱਚ ਮਾਈਨਰ ਹੈਗੇ ਬੱਚੇ ਉਹ ਛੱਡ ਦਿੰਦੇ ਆ। ਕੀ ਲੱਗ ਰਿਹਾ ਵੀ ਉਹ
ਇਹ ਵੀ ਨਾ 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 ਨਾ, ਇਹ ਵੀ ਤੁਸੀਂ ਮੈਨੂੰ
ਰੀਹੈਬਿਲਿਟੇਟ ਹੋਣਾ ਨਹੀਂ, ਸਭ ਨੂੰ ਪਤਾ ਹੈ।
ਤੁਸੀਂ ਮੈਨੂੰ ਦੱਸੋ, we'll make sure that they are rehabilitated.
Already DC ਸਾਹਿਬ ਨੂੰ ਪਹਿਲਾਂ ਵੀ ਕੀਤੀ ਸੀ, ਉਹ ਚਾਈਲਡ ਐਕਟ ਹੁੰਦਾ ਸੀ, ਚਾਈਲਡ ਸੇਫਟੀ ਐਕਟ, ਲੇਕਿਨ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਕੋਈ ਨਹੀਂ, ਹੋਗੀ, ਇਸ ਵਾਰ ਹੋਗੀ ਕਾਰਵਾਈ ਜ਼ਰੂਰ ਹੋਗੀ ਇਸ ਵਾਰ।
ਕੁਝ ਮਾਮਲਿਆਂ ਦੇ ਵਿੱਚ ਐਸਾ ਵੀ ਪਾਇਆ ਜਾਂਦਾ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਜਗ੍ਹਾ ਵੀ ਪ੍ਰੋਵਾਈਡ ਕਰਦੇ ਨੇ ਨਸ਼ਾ ਮਤਲਬ
ਹਾਂ ਸਰ, ਇਹ ਵੀ ਇੱਕ ਮਾਮਲਾ ਸਾਹਮਣੇ ਆਇਆ।
ਸਰ, ਇਸ ਮਾਮਲੇ ਦੇ ਵਿੱਚ ਕੀ
ਜਗ੍ਹਾ ਪ੍ਰੋਵਾਈਡ ਕਰਾਉਣ ਦੇ ਵੀ ਪੈਸੇ ਲਿੱਤੇ ਜਾਂਦੇ ਆ ਨਸ਼ਾ ਕਰਨ ਵਾਸਤੇ।
ਇਹ ਸਾਡੇ ਨੋਟਿਸ ਨਹੀਂ ਹੈ, ਅਗਰ ਤੁਹਾਡੇ ਨੋਟਿਸ 'ਚ ਹੈ ਇਹ ਚੀਜ਼, ਸਾਨੂੰ ਦੱਸੋ, ਆਪਾਂ ਐਕਸ਼ਨ ਲੈਂਗੇ।
ਸਰ, ਗਲੀ ਨੰਬਰ 3 'ਚ ਇੱਕ ਮਾਮਲਾ ਦਰਜ ਹੋਇਆ, ਨਕਲੀ ਡੀਐਸਪੀ ਬਣਿਆ ਸਰ, ਉਹਦਾ ਵੀ ਬਰੀਫ ਕਰ ਦਿਓ।
ਇਹ ਉਹਨਾਂ ਨੇ ਬਰੀਫ ਕਰ ਚੁੱਕੇ ਹੈ।
ਸਰ, ਇੱਕ ਹੁੱਕੇ
ਤਿੰਨ ਨੰਬਰ
ADC ਵੀ ਬਰੀਫ ਕਰ ਚੁੱਕਿਆ ਹੈ ਉਹ।
ਸਰ, ਇੱਕ ਹੁੱਕੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ? ਕਈ ਦੋਸ਼ ਹੈ।
ਤੁਸੀਂ ਦੇਖਦੇ ਜਾਓ, ਰੋਜ਼ ਕੋਈ ਨਾ ਕੋਈ ਕਾਰਵਾਈ ਹੋਊਗੀ ਜੀ।